ਬੁਝਾਈ ਹੈ। ਸ਼ਬਦ ਬੁਝਾਏ ਸਤਿਗੁਰ ਪੂਰਾ, ਸਰਬ ਕਲਾ ਸਾਚੇ ਭਰਪੂਰਾ। ਵਾਪਰਿਓ ਵੇ ਪਰਵਾ ਸਦਾ ਤੂੰ, ਨਾ ਤਿਸ ਤਿਲ ਨਾ ਤੁਮਾਈ ਹੈ। ਕਾਲ ਵਿਕਾਲ ਭਏ ਦੇਵਾਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਮਿੰਨੀ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਗੇ। ਲਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਬਾਬਾ ਜੀ ਨੰਦਾ ਸਾਹਿਬ ਤੇ, ਜਿੱਥੇ ਇੱਕ ਮਹੀਨੇ ਤੋਂ ਪਾਠਾਂ ਦੀ ਲੜੀਵਾਰ ਚੱਲਦੀ ਪਈ ਆ ਤੇ ਲੜੀਵਾਰ ਉਪਰੰਤ ਭੋਗ ਪੈਣ ਤੋਂ ਬਾਅਦ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਵਾ ਤੇ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਤੇ ਸੰਗਤਾਂ ਇੱਥੇ ਆਣ ਕੇ ਰੋਜ਼ ਇੱਕ ਮਹੀਨੇ ਤੋਂ ਲਗਾਤਾਰ ਸੇਵਾ ਕਰਦੀਆਂ ਨੇ। ਤੇ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿੱਥੇ ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਆ ਤੇ ਸੰਗਤਾਂ ਸੇਵਾ ਕਰਦੀਆਂ ਨੇ। ਤੇ ਆਓ ਤੁਹਾਨੂੰ ਵੀ ਕਰਵਾਉਂਦੇ ਬਾਬਾ ਨੰਦਾ ਜੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲੇ ਆਪ ਕਰਦੇ ਆ ਤੇ ਸਾਡੇ ਵੀਡੀਓ ਦੇ ਨਾਲ ਬਣੇ ਰਹੋ ਤੇ ਪੂਰਾ ਵੀਡੀਓ ਨੂੰ ਲਾਸਟ ਤੱਕ ਦੇਖਿਓ।
ਤਾਣੀ ਹਾਥ ਭੂਤ ਚੜਾਈ ਮਾਇਆ ਹਾਥ ਕਮੰਡਲ ਪਾਪੜੀਆਂ ਮਨ ਸੁਖ ਨਾਮ ਜੀ ਪਾਰੇ ਸ੍ਰੀ ਸੰਤ ਨਾਮ ਗੁਰ ਤੇ ਆਪ ਚਲਾਇਆ ਕਰੇ ਰਹਾ। ਤੇ ਗਏ ਅਪਰਾਧੇ ਮੈਂ ਬੋਲਾ ਕਿਆ ਕਰਾਂ ਹਰੇ, ਤੂੰ ਦਾਤਾ ਜੇ ਅਲਖ ਗੋਚਰ ਅਨਕ ਦਾਤ ਸਮਾਰ ਕਰੇ। ਚਾਰ ਪਦਾਰਥ ਲੈ ਜਗਤ ਨਿਰਮਿਆ, ਤੂੰ ਸੱਚੀ ਪਰਵਾਸ ਕਰੇ। ਕਰੇ ਬਿਰਦ ਭਇਆ ਜੋਬਨ ਤਨ ਕਚਿਆ, ਪਤ ਕੰਠ ਬਰੂ ਜਹਨ ਨੀਰ ਧਰੇ। ਚਰਨ ਰੇ ਕਰ ਕੰਪਨ ਲਾਗੇ, ਸਾਖ ਰਾਮ ਨਾਈ ਦੇ ਹਰੇ। ਸੁਤ ਗਈ ਕਾਲੀ ਭਾਉ ਲੈ ਕਿਸੇ ਨ ਭਾਵੇ ਰਖਿਓ ਕਰੇ। ਜਿਸ ਰਸਨਾ ਮੈਂ ਤੇ ਜੋ ਕਲਾ ਗੇ ਵਾਰ ਸਵਾਰੇ ਲਖ ਕਰੇ। ਪੂਰਬ ਜਨਮ ਕੋ ਲੇਖ ਨ ਮਿਟੈ, ਤੂੰ ਆਪ ਸੁਖ ਸੁਹਾਗਣੇ ਕਿਰਪਾਇਆ ਗੁਣ ਤਾਸ। ਲੇਖ ਨਾਲੇ ਪਟ ਕੇ ਕਾਪੜ ਰੰਗ ਦੜਾਏ, ਫਿਰ ਮਿੱਟੀ ਦੁਹਾਗਣੀ ਤੂੰ ਦੁਖੀ ਰਣ ਵਿਹਾਈ। ਕੀਤੀ ਚੱਕੋ ਚਾਦਰ ਕੀਤੀ ਵੇਸ ਕਰਿਓ, ਫਿਰ ਬਿਨ ਜੋਬਨ ਬਾਜ ਗਈ ਅਮਰ ਵਾਡੀ ਚੂਰੇਂਦੀ ਚੂਰਿਓ। ਸਚੇ ਸੰਗੋ ਸੁਗੁਰ ਮੁਨਿ ਆਵਣ ਵੰਜਨ ਨਾਲ ਹਲ ਪੂਰ ਭਰੇ ਪਈਆ। ਹਾਂ ਮਾਮੇ ਤੈ ਮਾਮਾਣੀਆਂ ਭਾਇਰ ਬਾਪ ਨ ਮਾਉ, ਸਾਥ ਲੱਡੇ ਤਰਨਾਥੀਆਂ ਭੀੜ ਧਣੀ ਦਰਿਆਉ। ਅਜ ਰੰਗ ਰੰਗਾਲੋ ਸੁਖੀ ਹਮਾਰੇ ਸੰਤ, ਸਚ ਵਿਛੋੜਾ ਗੋਠੀਐ ਸੋ ਕਹੋ ਰੰਗ ਰਵੰਤ। ਸਭੇ ਰੁੱਤੀ ਚੰਗੀਆਂ ਜਿਤ ਸੱਚੇ ਦਾਨਾ ਬਿਨਾ ਤੇਰੇ ਨਾਮ ਤਰਾਉ ਰਹਾਉ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੁਇ ਨਾਉ। ਮੂਰਖਾਂ ਸਿਰ ਮੂਰਖ। ਘਰ ਪੰਜਵਾਂ ਅਸ਼ਟਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੇਮ ਕੇ ਸਾਰ ਸੁਹਾਣੇ ਜਿਸਨੂੰ ਨਦਰ ਦੇਖ ਦ੍ਰਿਸ਼ਟ ਜਾਕੇ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੇ, ਗੁਰ ਕੇ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਫਿਰ ਮੇਲਾ ਹੋਵੇ, ਗੁਰਮਤਿ ਵਿੱਚੋਂ ਦੁਰਮਤਿ ਖੋਵੇ। ਰੰਗ ਸੋਨ ਤਰਲੀਆਂ ਮਾਣੇ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝੋਂ ਵੈਦ ਨ ਗੁਰ ਮਿਲਿਆ ਮਰੇ ਮੰਦਾ ਹੋਵੇ, ਗਿਆਨ ਵਿਚਾਰੀ ਜੀਉ। ਇਹਾ ਸ਼ਬਦ ਸਾਰ ਜਿਸਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁਖ ਗਵਾਏ। ਆਪਣ ਜੀਆ ਕਿਛੂ ਨ ਪਾਈਐ, ਕਰ ਕਿਰਪਾ ਕਰ ਧਾਰੀ ਜੀਉ। ਮੋਖ ਮੁਕਤ ਦਵਾਰ ਜਾ ਕੇ ਸੰਪਦ ਦਾ ਭੰਡਾਰ ਜੀ। ਜੁਗਤ ਸੁਜਾਨ ਸੁਆਮੀ ਸਦਾ ਰਾਖਣਹਾਰ, ਦੂਖ ਦਰਦ ਕਲੇਸ਼ ਸੰਸੈ ਜਿਸ ਵਸੇ ਮਨ ਮਾਹੇ। ਮਿਰਗ ਨਰਕ ਸਥਾਨ ਬਿਖੜੇ, ਬਿਖ ਨ ਕੋਹਿ ਤਾਹੇ।
ਬੁਝਾਈ ਹੈ। ਸ਼ਬਦ ਬੁਝਾਏ ਸਤਿਗੁਰ ਪੂਰਾ, ਸਰਬ ਕਲਾ ਸਾਚੇ ਭਰ ਪੂਰਾ। ਵਾਪਰਿਓ ਵੇ ਪਰਵਾ ਸਦਾ ਤੂੰ, ਨਾ ਤਿਸ ਤਿਲ ਨਾ ਤੁਮਾਈ ਹੈ। ਕਾਲ ਵਿਕਾਲ ਭਏ ਦੀਵਾਨੇ ਸਭ।
ਗਲ ਕੁੰਡਲ ਮੈਂ ਔਰਤ ਧਿਆਨੀ, ਆਪੇ ਜਾਣੈ ਅੰਤਰ ਜਾਮੀ। ਸਾਸ ਸਾਸ ਨਾਮ ਸਮਾਲੈ, ਅੰਤਰ ਉਦਰ ਮਚਾ।
ਮੀਠਾ ਗੁਰਮੁਖ ਰਸ ਅੰਤਰ ਡੀਠਾ। ਐਸ ਰਾਮ ਰਵੋ ਰੰਗ ਰਾਤਾ, ਏਹ ਜਲਤਾ ਸੰਜਮ ਸਾਰਾਹੀ। ਰਾਮ ਨਾਮ ਗੁਰ ਬਚਨ ਅਮੋਲੋ, ਸੰਤ ਸਭਾ ਮੈਂ ਇਹ ਰਸ ਚੋਲੋ। ਗੁਰਮੁਖ ਖੋਜ ਲਹੋ ਕਰ ਆਪਣਾ, ਬਹੁ ਨ ਗਰਭ ਮਝਾਰਾਹੀ। ਸਜ ਤੀਰਥ ਨਾਵੋ ਹਰ ਗੁਣ ਗਾਵੋ, ਤਾਤ ਵਿਚਾਰ ਹਰ ਲਿਵ ਲਾਹਵਾ।
ਨ ਪਾਏਗਾ ਸੁਨੈ ਸੰਗ ਤੁਰਤ ਦਾ ਮਾਰੇ, ਸੱਚੀ ਦੋਸ ਰਕਮ ਸਾਰੇ। ਸੁਨੈ ਲਖ ਪਾਰ ਲਹਾ, ਸੁਨੈ ਦਾੜੂ ਲਾਂਗਾ। ਸੁਨੈ ਸਤਿ ਸਾਤ ਪਾਏ, ਬਿਨ ਸੁਨੈ ਰਾਜਾ ਸਤਿਗੁਰ ਪਾਏ। ਗੁਰ ਪ੍ਰਸਾਦਿ ਮਾਇਆ, ਆਪੇ ਕਾਜ ਪਾਏਗਾ।